Amritsar commissioner ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ thar ਗੱਡੀ ਅ, ਜਿਸ ਦਾ ਨੰਬਰ ਦਿਖ ਰਿਹਾ ਸੀ P B zero two E Q ਤੇਰਾਂ ਸੌ ਇੱਕ, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਅ, ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ thar ਗੱਡੀ ਨੂੰ ਕਾਬੂ ਕਰਕੇ ਅ, ਅ, ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਵਾ, ਜਿਸ ਦੇ ਉੱਤੇ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇਹ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you. Amritsar commissioner ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ thar ਗੱਡੀ ਅ, ਜਿਸ ਦਾ ਨੰਬਰ ਦਿਖ ਰਿਹਾ ਸੀ P B zero two E Q ਤੇਰਾਂ ਸੌ ਇੱਕ, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਅ, ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ thar ਗੱਡੀ ਨੂੰ ਕਾਬੂ ਕਰਕੇ ਅ, ਅ, ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਵਾ, ਜਿਸ ਦੇ ਉੱਤੇ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇਹ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you. Amritsar commissioner ਦੇ ਥਾਣਾ ਰਣਜੀਤ ਐਵਨਿਊ ਵਿਖੇ ਸਾਨੂੰ ਪਿਛਲੇ ਇੱਕ ਦੋ ਦਿਨ ਤੋਂ ਕਾਫੀ ਵਾਇਰਲ ਵੀਡੀਓ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ, ਉਹ ਮੌਸੂਲ ਹੋਈ ਸੀ, ਜਿਸ ਵਿੱਚ ਜ਼ਾਹਿਰਾ ਤੌਰ ਤੇ ਇੱਕ thar ਗੱਡੀ ਅ, ਜਿਸ ਦਾ ਨੰਬਰ ਦਿਖ ਰਿਹਾ ਸੀ P B zero two E Q ਤੇਰਾਂ ਸੌ ਇੱਕ, ਉਸ ਗੱਡੀ ਵੱਲੋਂ automatic electric number plate flipper ਦੀ ਵਰਤੋਂ ਕੀਤੀ ਜਾ ਰਹੀ ਸੀ, ਜਿਸ ਦੀ ਵਰਤੋਂ ਕਰਕੇ ਉਹ ਆਪਣੀ ਨੰਬਰ ਪਲੇਟ ਨੂੰ ਛੁਪਾ ਰਿਹਾ ਸੀ, ਜੋ ਕਿ ਮੋਟਰ ਵਹੀਕਲ ਐਕਟ ਦੇ ਤਹਿਤ ਅ, ਇੱਕ ਜੁਰਮ ਹੈ। ਅੱਜ ਇਸ ਵਹੀਕਲ ਨੂੰ, ਇਸ thar ਗੱਡੀ ਨੂੰ ਕਾਬੂ ਕਰਕੇ ਅ, ਅ, ਇਸ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ ਚਲਾਨ ਕੀਤਾ ਗਿਆ ਵਾ, ਜਿਸ ਦੇ ਉੱਤੇ ਇਹਨਾਂ ਨੂੰ ਭਾਰੀ ਜੁਰਮਾਨਾ ਭਰਨਾ ਪਵੇਗਾ। ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਦੀ ਨੰਬਰ ਪਲੇਟ ਛੁਪਾਉਣੀ, ਉਸ ਨਾਲ ਛੇੜਖਾਨੀ ਕਰਦੇ ਹੋ ਜਾਂ ਕਿਸੇ ਫਲਿੱਪਰ ਨਾਲ ਦੀ ਵਰਤੋਂ ਕਰਦੇ ਹੋ, ਇਹ ਇੱਕ ਤਰੀਕੇ ਨਾਲ ਕਾਨੂੰਨੀ ਤੌਰ ਤੇ ਜੁਰਮ ਹੈ। ਅਗਰ ਤੁਸੀਂ ਇਹੋ ਜਿਹੀ ਐਕਟੀਵਿਟੀ ਵਿੱਚ ਲਿਪਤ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਚਲਾਨ ਕੀਤਾ ਜਾਊਗਾ ਤੇ ਇਸ ਦੇ ਤਹਿਤ ਤੁਹਾਨੂੰ ਭਾਰੀ ਜੁਰਮਾਨਾ ਵੀ ਭਰਨਾ ਪੈ ਸਕਦਾ ਹੈ। Thank you.